ਲਓ ਵੀ ਮਿੱਤਰ ਪਿਆਰਿਓ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਆਏ ਸੀਗੇ ਭਵਾਨੀ, ਭਵਾਨੀ ਤੋਂ ਹਾਂਸੀ ਵਾਪਸੀ ਵੇਲੇ ਬਰਵਾਲਾ ਰੋਡ ਦੇ ਉੱਤੇ ਨਾ ਇਹ ਖੂਹ ਬਣਿਆ ਹੋਇਆ, ਹਾਂਸੀ ਤੋਂ ਬਰਵਾਲਾ ਰੋਡ ਦੇ ਉੱਤੇ। ਤੇ ਆਪਾਂ ਇੱਥੇ ਰੁਕੇ ਤੇ ਰੁਕੇ ਤੇ ਸਾਰੇ ਲੋਕੀ ਇੱਥੇ ਪਾਣੀ ਪੀ ਰਹੇ ਸੀ। ਖੂਹ ਸੀ ਛੋਟਾ ਜਿਹਾ ਉਰੇ। ਖੂਹ ਦੇ ਵਿੱਚੋਂ ਪਾਣੀ ਕੱਢ ਕੱਢ ਕੇ ਨਾ ਲੋਕੀ ਵਾਟਰ ਕੂਲਰ ਹੋ ਗਿਆ, ਬੋਤਲਾਂ ਹੋ ਗਈਆਂ, ਕੋਈ ਡਰੰਮ ਡਰੁੰਮ ਛੋਟੇ ਮੋਟੇ ਭਰ ਭਰ ਕੇ ਲੈ ਕੇ ਜਾ ਰਹੇ ਸੀ। ਤੇ ਆਪਾਂ ਰੁਕੇ, ਦੇਖਿਆ ਤੇ ਆਪਾਂ ਵੀ ਆਪਣੇ ਪਹਿਲਾਂ ਪਾਣੀ ਜਾ ਕੇ ਪੀਤਾ, ਫਿਰ ਬੋਤਲਾਂ ਲੈ ਕੇ ਗਏ, ਮੈਂ ਕਿਹਾ ਬੋਤਲਾਂ ਭਰੀਏ। ਫਿਰ ਆਪਾਂ ਆਪਣੀਆਂ ਬੋਤਲਾਂ ਤੇ ਗਲਾਸ ਲੈ ਕੇ ਗਏ। ਫਿਰ ਪਾਣੀ ਆਪਾਂ ਪੀਤਾ ਵੀ ਹੈ, ਟੇਸਟ ਕੀਤਾ, ਪਾਣੀ ਦਾ ਸਵਾਦ ਬਹੁਤ ਵਧੀਆ ਸੀ, ਠੰਡਾ ਤੇ ਬੜਾ ਸਵਾਦ ਪਾਣੀ। ਆਹ ਦੇਖੋ, ਖੂਹ ਦਾ ਪਾਣੀ ਤੁਹਾਨੂੰ ਦਿਖ ਰਿਹਾ ਵਿੱਚੋਂ। ਪਾਣੀ ਵਧੀਆ ਸੀਗਾ। ਕਣਕਾਂ ਕੁਣਕਾਂ ਵੀ ਆਲੇ ਦੁਆਲੇ ਖੜ੍ਹੀਆਂ ਨੇ ਤੇ ਆਲੇ ਦੁਆਲੇ ਜਿਵੇਂ ਕਿ ਕਹਿਣ ਦਾ ਭਾਵ ਕਿ ਕਣਕਾਂ ਵੀ ਲਹਿਰਾ ਰਹੀਆਂ ਕਿ ਪਾਣੀ ਉੱਤੇ ਹੀ ਹੈਗਾ, ਤਾਂ ਹੀ ਖੂਹ ਇੰਨਾ ਕੁ ਦੂਰੋਂ ਉੱਪਰੋਂ ਪਾਣੀ ਦਿਖ ਰਿਹਾ ਸੀ ਉਹਦੇ ਵਿੱਚ। ਕਣਕਾਂ ਦੇਖੋ ਬੜੀਆਂ। ਆਹ ਖੂਹ ਹੈਗਾ ਤਕਰੀਬਨ 4 ਕੁ ਫੁੱਟ ਦੇ ਕਰੀਬ ਚੌੜਾ ਤੇ ਉੱਚਾ ਕੀਤਾ ਹੋਇਆ ਕਿ ਮਿੱਟੀ ਘੱਟਾ ਨਾ ਵਿੱਚ ਪਵੇ, ਆਲੇ ਦੁਆਲੇ ਉੱਡ ਕੇ ਵੀ। ਇੱਕ ਸਿਰਫ ਬਾਲਟੀ ਖਿੱਚਣ ਦੇ ਲਈ ਇੰਨੀ ਕੁ ਜਗ੍ਹਾ ਰੱਖੀ ਹੋਈ ਆ। ਦੇਖੋ, ਬਾਲਟੀ ਖਿੱਚ ਰਿਹਾ ਬਾਈ, ਵਾਟਰ ਕੂਲਰ ਭਰ ਰਿਹਾ। ਆਹ ਲਓ, ਵਾਟਰ ਕੂਲਰ ਇੱਕ ਹੋਰ ਭਰਤਾ, ਉੱਧਰ ਪਾਣੀ ਪੀਣ ਨੂੰ ਦੇਤਾ, ਵਾਟਰ ਕੂਲਰ ਭਰੀ ਜਾ ਰਿਹਾ ਬਾਈ। ਬਾਈ ਨੇ ਕਾਫੀ ਟਾਈਮ ਯਾਨੀ ਕਿ ਪਾਣੀ ਕੱਢ ਕੱਢ ਕੇ ਸਭ ਨੂੰ ਪਿਆਇਆ ਵੀ ਆ ਤੇ ਵਾਟਰ ਕੂਲਰ ਵੀ ਭਰੇ ਨੇ। ਇਹ ਬਾਈ ਸਾਨੂੰ ਕਾਫੀ ਟਾਈਮ ਤੋਂ ਸੇਵਾ ਕਰ ਰਿਹਾ ਜੀ, ਦੇਖਿਆ ਇਹਨੂੰ ਤਕਰੀਬਨ 10-15 ਮਿੰਟ ਦੇ ਕਰੀਬ ਇਹਨੇ ਪਾਣੀ ਕੱਢਿਆ ਤੇ ਲੋਕਾਂ ਨੂੰ ਪਿਆਇਆ ਵੀ ਆ, ਵਾਟਰ ਕੂਲਰ ਵੀ ਭਰੇ। ਹਾਂ, ਹੋਰ ਵੀ ਲੋਕਾਂ ਨੂੰ ਪਿਆ ਰਿਹਾ ਪਾਣੀ, ਵਾਟਰ ਕੂਲਰ ਭਰ ਰਿਹਾ। ਆਪਾਂ ਵੀ ਪਾਣੀ ਪੀਤਾ ਗਲਾਸ ਵਿੱਚ ਪਾ ਕੇ। ਪਾਣੀ ਬੜਾ ਸਵਾਦ ਸੀ, ਠੰਡਾ ਵੀ ਸੀ ਵਧੀਆ। ਜਿੱਦਾਂ ਦਾ ਆਪਾਂ ਪੀਂਦੇ ਹਾਂ ਨਾ, ਉਹਦਾ ਨੋਰਮਲ ਪਾਣੀ ਵਧੀਆ ਸੀਗਾ, ਪੂਰਾ ਸਵਾਦ। ਆਹ ਖੂਹ ਆ, ਦੇਖੋ, ਆਹ ਪਾਣੀ ਦਿਖ ਰਿਹਾ ਥੱਲੇ, ਥੱਲੇ ਤੱਕ ਪਾਣੀ ਦਿਖ ਰਿਹਾ ਸੀਗਾ ਆਪਾਂ ਨੂੰ। ਜ਼ਿਆਦਾ ਡੂੰਘਾ ਨਹੀਂ ਸੀ, ਤਕਰੀਬਨ ਮੇਰੇ ਹਿਸਾਬ ਨਾਲ 25-30 ਕੁ ਫੁੱਟ ਦੇ ਕਰੀਬ ਹੋਊਗਾ, 30 ਕੁ ਫੁੱਟ ਡੂੰਘਾ ਇਹ। ਤੇ ਲੋਕੀ ਜਾਣੀ ਕਿ ਆ ਆ ਕੇ ਪਾਣੀ ਬਹੁਤ ਪੀਂਦੇ ਸੀਗੇ। ਬੱਸ ਵੀ ਇੱਕ ਰੁਕੀ ਸੀਗੀ। ਆਹ ਬੱਸ ਦਾ ਕੰਡਕਟਰ ਬਾਈ ਆਇਆ, ਇਹਨੇ ਵੀ ਪਾਣੀ ਪੀਤਾ ਤੇ ਸਵਾਰੀਆਂ ਵੀ ਉੱਤਰ ਉੱਤਰ ਕੇ ਆ ਰਹੀਆਂ ਨੇ ਪਾਣੀ ਪੀਣ। ਇਹ ਸਵਾਰੀਆਂ ਜਾਣੀ ਕਿ ਬੱਸ ਕਹਿੰਦੇ ਤਕਰੀਬਨ ਸਾਰੀਆਂ ਰੁਕ ਰੁਕ ਕੇ ਜਾਂਦੀਆਂ, ਜਿਹੜੀਆਂ ਲੋਕਲ ਬੱਸਾਂ ਨਹੀਂ ਨਾ ਚੱਲਦੀਆਂ, ਉਹ ਸਭ ਰੁਕ ਕੇ ਜਾਂਦੀਆਂ, ਪਾਣੀ ਪੀ ਕੇ ਜਾਂਦੀਆਂ ਖੂਹ ਦੇ ਉੱਤੇ। ਸਵਾਰੀਆਂ ਨੂੰ ਪਾਣੀ ਪਿਆਉਂਦਾ ਬਾਈ ਤੇ ਆਪ ਵੀ ਪਾਣੀ ਪੀਂਦਾ ਇਹ। ਤਕਰੀਬਨ 5-7 ਮਿੰਟ ਬੱਸ ਉਰੇ ਰੁਕਦੀ ਆ, ਰੁਕ ਕੇ ਪਾਣੀ ਪੂਣੀ ਪੀ ਕੇ ਫਿਰ ਜਾਂਦੇ ਆ। ਆਹ ਖੂਹ ਆ ਜੀ। ਤੇ ਇੱਥੇ ਸੀਗੇ ਮੌਂਕੀ, ਆਪਾਂ ਇਹਨਾਂ ਨੂੰ ਬਿਸਕੁਟ ਪਾਏ, ਦੇਖੋ ਕਿਵੇਂ ਪਿਆਰ ਨਾਲ ਖਾ ਰਹੇ ਆ। ਬਾਕੀ ਆਪਣੀ ਵੀਡੀਓ ਦੇਖਣ ਲਈ ਮਿੱਤਰੋ ਬਹੁਤ ਬਹੁਤ ਧੰਨਵਾਦ ਤੁਹਾਡਾ, thanks.